ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome back to my YouTube channel. ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਤੁਹਾਡੇ ਨਾਲ ਖੋਏ ਦੀਆਂ ਪਿੰਨੀਆਂ ਦੀ ਰੈਸਪੀ ਦੀ ਵੀਡੀਓ ਸ਼ੇਅਰ ਕਰ ਰਹੇ ਹਾਂ। ਆਪਾਂ ਸਭ ਤੋਂ ਪਹਿਲਾਂ ਖੋਆ ਬਣਾਉਣ ਵਾਸਤੇ ਦੁੱਧ ਲਿਆ ਏ। ਦੁੱਧ ਆਪਾਂ ਅਠਾਰਾਂ ਲੀਟਰ ਲਿਆ ਏ। ਦੁੱਧ ਨੂੰ ਆਪਾਂ ਸਭ ਤੋਂ ਪਹਿਲਾਂ ਕਾੜ ਕੇ ਇਹਦਾ ਆਪਾਂ ਖੋਆ ਕੱਢਾਂਗੇ। ਦੁੱਧ ਤੋਂ ਆਪਾਂ ਖੋਆ ਤਿਆਰ ਕਰਨ ਵਾਸਤੇ ਚੁਰ ਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਅੱਗ ਜਾਲ ਲਈ ਆ ਤੇ ਫਿਰ ਆਪਾਂ ਲੋਹੇ ਦੀ ਕੜਾਹੀ ਆ ਜਿਹੜੀ ਉਹ ਆਪਾਂ ਖੋਆ ਮਾਰਨ ਵਾਸਤੇ ਆਪਾਂ ਰੱਖ ਦਿੱਤੀ ਆ ਤੇ ਇਹਦੇ ਵਿੱਚ ਆਪਾਂ ਸਾਰਾ ਦੁੱਧ ਆ ਜਿਹੜਾ ਅਠਾਰਾਂ ਲੀਟਰ ਇਹ ਸਾਰਾ ਪਾ ਦੇਵਾਂਗੇ। ਇਹ ਆਪਣਾ ਘਰ ਦਾ ਹੀ ਦੁੱਧ ਆ, ਮੱਝਾਂ ਦਾ ਦੁੱਧ ਆ, ਵਧੀਆ ਫੈਟ ਵਾਲਾ ਦੁੱਧ ਆ ਇਹ। ਇਹਦੇ ਵਿੱਚ ਕੋਈ ਗਾਂ ਦਾ ਦੁੱਧ ਨਹੀਂ ਐਡ ਕੀਤਾ ਹੋਇਆ। ਤੁਸੀਂ ਇੱਥੇ ਗਾਂ ਦਾ ਦੁੱਧ ਵੀ ਵਰਤ ਸਕਦੇ ਹੋ। ਦੁੱਧ ਆਪਾਂ ਕੜਾਹੀ ਦੇ ਵਿੱਚ ਪਾ ਦਿੱਤਾ ਤੇ ਅੱਗ ਆਪਾਂ ਪੂਰੀ ਤੇਜ਼ ਕਰ ਦਿੱਤੀ ਆ ਤੇ ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਕਾੜਦੇ ਹੋਏ ਇਸ ਦਾ ਖੋਆ ਤਿਆਰ ਕਰਾਂਗੇ ਆਪਾਂ। ਦੁੱਧ ਤੋਂ ਖੋਆ ਤਿਆਰ ਹੁੰਦੇ ਨੂੰ ਆਪਾਂ ਨੂੰ ਦੋ ਘੰਟੇ ਤਾਂ ਲੱਗ ਹੀ ਜਾਣਗੇ, ਦੋ ਤੋਂ ਢਾਈ ਘੰਟੇ ਤਾਂ ਜ਼ਰੂਰ ਆਪਾਂ ਨੂੰ ਲੱਗ ਜਾਣਗੇ ਇੰਨੇ ਦੁੱਧ ਤੋਂ ਆਪਾਂ ਜਿਹੜਾ ਖੋਆ ਤਿਆਰ ਕਰਨਾ। ਤੇ ਆਪਾਂ ਲਗਾਤਾਰ ਦੁੱਧ ਨੂੰ ਹਿਲਾਉਂਦੇ ਹੀ ਰਵਾਂਗੇ ਤਾਂ ਕਿ ਵੀ ਜਿਹੜਾ ਦੁੱਧ ਆ ਉਹ ਕੜਾਹੀ ਦੇ ਹੇਠਾਂ ਨਾ ਲੱਗ ਜਾਵੇ। ਆਪਾਂ ਨੂੰ ਕੜਾਹੀ ਦੇ ਵਿੱਚ ਦੁੱਧ ਪਾਏ ਨੂੰ ਪੈਂਤੀ ਤੋਂ ਚਾਲੀ ਮਿੰਟ ਹੋ ਚੁੱਕੇ ਨੇ ਤੇ ਦੇਖੋ ਦੁੱਧ ਨੂੰ ਜਿਹੜਾ ਉਬਾਲਾ ਉਹ ਆਉਣਾ ਸ਼ੁਰੂ ਹੋ ਗਿਆ ਤੇ ਜਿਹੜਾ ਦੁੱਧ ਆ ਉਹ ਪਹਿਲਾਂ ਨਾਲੋਂ ਘਟਣ ਵੀ ਲੱਗ ਗਿਆ, ਤੁਸੀਂ ਦੇਖ ਸਕਦੇ ਹੋ। ਤੇ ਜਿਹੜਾ ਸਾਈਡਾਂ ਤੇ ਦੁੱਧ ਜੰਮੀ ਜਾਂਦਾ ਉਹ ਆਪਾਂ ਨਾਲ ਦੀ ਨਾਲ ਹੀ ਖੁਰਚਣੇ ਦੇ ਨਾਲ ਲਾਹੀ ਜਾਵਾਂਗੇ। ਇਸੇ ਤਰ੍ਹਾਂ ਹੀ ਆਪਾਂ ਨੂੰ ਹਜੇ ਘੰਟੇ ਤੋਂ ਡੇਢ ਘੰਟਾ ਆਪਾਂ ਨੂੰ ਲੱਗੂਗਾ ਦੁੱਧ ਦਾ ਆਪਾਂ ਨੂੰ ਖੋਆ ਬਣਾਉਂਦਿਆਂ ਨੂੰ, ਤੇ ਆਪਾਂ ਇਸੇ ਤਰ੍ਹਾਂ ਹੀ ਹਿਲਾਉਂਦੇ ਰਹਿਣਾ, ਖੁਰਚਣਾ ਇਹਦੇ ਵਿੱਚ ਫੇਰਦੇ ਹੀ ਰਹਿਣਾ ਵਾ ਤਾਂ ਕਿ ਜਿਹੜਾ ਦੁੱਧ ਆ ਕੜਾਹੀ ਦੇ ਕਿਸੇ ਪਾਸੇ ਵੀ ਲੱਗ ਕੇ ਸੜ ਨਾ ਜਾਵੇ। ਤੇ ਘੰਟੇ ਡੇਢ ਘੰਟੇ ਬਾਅਦ ਦੇਖ ਸਕਦੇ ਹੋ ਤੁਸੀਂ ਜਿਹੜਾ ਦੁੱਧ ਦਾ ਕਲਰ ਸੀਗਾ ਉਹ ਵੀ ਚੇਂਜ ਹੋ ਗਿਆ ਤੇ ਦੁੱਧ ਗਾੜਾ ਹੋ ਚੁੱਕਿਆ ਪੂਰੀ ਤਰ੍ਹਾਂ ਤੇ ਪੂਰੀ ਤਰ੍ਹਾਂ ਉਬਲਣ ਲੱਗ ਗਿਆ। ਦੇਖੋ ਪੂਰੀ ਤਰ੍ਹਾਂ ਉਬਾਲਾ ਆਉਣਾ ਸ਼ੁਰੂ ਹੋ ਗਿਆ। ਦੁੱਧ ਦਾ ਖੋਆ ਬਣਾਉਂਦੇ ਸਮੇਂ ਨਾ ਜਿਹੜਾ ਦੁੱਧ ਆ ਉਹਦੇ ਵਿੱਚ ਪਾਣੀ ਦੀ ਥੋੜ੍ਹੀ ਜਿਹੀ ਮਾਤਰਾ ਹੁੰਦੀ ਆ ਕੁਦਰਤੀ ਤੌਰ 'ਤੇ ਹੀ, ਤੇ ਉਹ ਜਿਹੜੀ ਮਾਤਰਾ ਹੁੰਦੀ ਆ ਪਾਣੀ ਦੀ ਉਹ ਜਿਹੜੀ ਭਾਫ ਬਣ ਕੇ ਜਦੋਂ ਇਹਨੂੰ ਉਬਾਲਾ ਆਉਂਦਾ ਦੁੱਧ ਨੂੰ ਤਾਂ ਉਹ ਉੱਡ ਜਾਂਦੀ ਆ ਤੇ ਦੁੱਧ ਆ ਜਿਹੜਾ ਹੌਲੀ ਹੌਲੀ ਗਾੜਾ ਹੋ ਕੇ ਇਹਦਾ ਖੋਆ ਤਿਆਰ ਹੋ ਜਾਂਦਾ। ਹੁਣ ਆਪਾਂ ਇਸੇ ਤਰ੍ਹਾਂ ਹੀ ਇਹਨੂੰ ਦਸ ਤੋਂ ਵੀਹ ਮਿੰਟ ਤੱਕ ਹੋਰ ਇਸ ਤਰ੍ਹਾਂ ਆਪਾਂ ਉਬਾਲਾ ਦਵਾਵਾਂਗੇ ਜਦੋਂ ਤੱਕ ਇਹ ਪੂਰਾ ਗਾੜਾ ਨਹੀਂ ਹੋ ਜਾਊਗਾ। ਹੁਣ ਤੁਸੀਂ ਦੇਖ ਸਕਦੇ ਹੋ ਫਾਈਨਲੀ ਜਿਹੜਾ ਦੁੱਧ ਆ ਉਹਦਾ ਖੋਆ ਬਣ ਕੇ ਤਿਆਰ ਹੋ ਗਿਆ। ਦੇਖੋ ਹੁਣ ਆਪਾਂ ਇਸ ਨੂੰ ਕੜਾਹੀ ਨੂੰ ਹੇਠਾਂ ਲਾ ਲੈਂਦੇ ਹਾਂ ਚੁੱਲ੍ਹੇ ਤੋਂ ਤੇ ਆਪਾਂ ਇਹ ਖੋਆ ਜਿਹੜਾ ਇਹ ਕਿਸੇ ਭਾਂਡੇ ਵਿੱਚ ਕੱਢ ਲੈਂਦੇ ਹਾਂ। ਖੋਏ ਨੂੰ ਆਪਾਂ ਬਾਲਟੀ ਦੇ ਵਿੱਚ ਕੱਢ ਲਿਆ। ਆਪਾਂ ਇੱਥੇ ਅਠਾਰਾਂ ਕਿਲੋ ਦੁੱਧ ਲਿਆ ਸੀ, ਉਹਦੇ ਵਿੱਚੋਂ ਆਪਣਾ ਪੰਜ ਕਿਲੋ ਨਿਕਲਿਆ, ਪ੍ਰੋਪਰ ਆਪਣਾ ਖੋਆ ਬਣ ਕੇ ਤਿਆਰ ਹੋ ਗਿਆ। ਚੱਲਦੇ ਹਾਂ ਜੀ ਆਪਾਂ ਨੈਕਸਟ ਸਟੈਪ ਵੱਲ। ਖੋਏ ਨੂੰ ਆਪਾਂ ਬਾਲਟੀ ਦੇ ਵਿੱਚ ਕੱਢ ਕੇ ਸਾਈਡ ਤੇ ਰੱਖ ਦਿੱਤਾ, ਉਹ ਆਪਾਂ ਬਾਅਦ 'ਚ ਵਰਤਾਂਗੇ। ਤੇ ਹੁਣ ਆਪਾਂ ਉਸੇ ਕੜਾਹੀ ਦੇ ਵਿੱਚ ਇੱਕ ਕਿਲੋ ਘਿਓ ਪਾਵਾਂਗੇ। ਘਿਓ ਆਪਾਂ ਗਰਮ ਕਰਾਂਗੇ, ਚਾਹੇ ਪਹਿਲਾਂ ਹੀ ਤੁਸੀਂ ਗਰਮ ਕਰ ਲਿਓ। ਇੱਥੇ ਆਪਣਾ ਕੈਨੀ ਦੇ ਵਿੱਚ ਘਿਓ ਪਾ ਕੇ ਰੱਖਿਆ ਹੋਇਆ ਸੀ ਘਰ ਦਾ ਬਣਾ ਕੇ, ਤੇ ਉਹ ਆਪਾਂ ਕੈਨੀ 'ਚ ਪਹਿਲਾਂ ਹੀ ਗਰਮ ਕਰ ਲਿਆ ਸੀਗਾ ਤੇ ਆਪਾਂ ਹੁਣ ਇਹਦੇ ਵਿੱਚ ਪਾ ਦਿੱਤਾ। ਕੜਾਹੀ ਦੇ ਵਿੱਚ ਇੱਕ ਕਿਲੋ ਘਿਓ ਪਾਇਆ ਆਪਾਂ ਤੇ ਕਿਲੋ ਘਿਓ ਦੇ ਵਿੱਚ ਹੁਣ ਆਪਾਂ ਇੱਕ ਕਿਲੋ ਹੀ ਆਪਾਂ ਆਟਾ ਭੁੰਨਾਂਗੇ। ਆਪਾਂ ਜ਼ਿਆਦਾ ਆਟਾ ਨਹੀਂ ਪਾਉਣਾ ਹੈਗਾ ਖੋਏ ਦੇ ਵਿੱਚ, ਇੱਕ ਕਿਲੋ ਹੀ ਆਟਾ ਪਾਉਣਾ ਤੇ ਇੱਕ ਕਿਲੋ ਆਪਾਂ ਘਿਓ ਪਾਇਆ। ਆਟੇ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਕੇ ਹਲਕਾ ਜਿਹਾ ਇਹਦਾ ਬਰਾਊਨ ਕਲਰ ਕਰ ਲਾਂਗੇ।
ਹਲਕੀ ਜਿਹੀ ਅੱਗ ਰੱਖਣੀ ਆ ਆਪਾਂ ਇਹਨੂੰ ਭੁੰਨਦੇ ਸਮੇਂ। ਆਟਾ ਭੁੰਨਣ ਨੂੰ ਆਪਾਂ ਨੂੰ ਘੱਟ ਅੱਗ ਤੇ ਆਪਾਂ ਨੂੰ ਅੱਧਾ ਕੁ ਘੰਟਾ ਲੱਗ ਜੂਗਾ। ਹੌਲੀ ਹੌਲੀ ਆਪਾਂ ਆਟਾ ਭੁੰਨ ਰਹੇ ਹਾਂ। ਜਿੰਨਾ ਟਾਈਮ ਆਪਾਂ ਆਟਾ ਭੁੰਨ ਰਹੇ ਹਾਂ ਤਾਂ ਉਨਾ ਟਾਈਮ ਦੇ ਵਿੱਚ ਆਪਾਂ ਇੱਧਰ ਆਪਾਂ ਜਿਹੜੇ ਇਹਦੇ ਵਿੱਚ ਡਰਾਈ ਫਰੂਟਸ ਐਡ ਕਰਨੇ ਆ। ਜ਼ਿਆਦਾ ਆਪਾਂ ਡਰਾਈ ਫਰੂਟਸ ਐਡ ਨਹੀਂ ਕਰਾਂਗੇ ਕਿਉਂਕਿ ਖੋਆ ਜਿਹੜਾ ਉਹ ਪਹਿਲਾਂ ਹੀ ਹੈਵੀ ਹੁੰਦਾ। ਆਪਾਂ ਇਹਦੇ ਵਿੱਚ ਜ਼ਿਆਦਾ ਆਪਾਂ ਡਰਾਈ ਫਰੂਟਸ ਐਡ ਕਰਕੇ ਇਹਨੂੰ ਹੋਰ ਹੈਵੀ ਨਹੀਂ ਕਰਾਂਗੇ। ਤੁਸੀਂ ਆਪਦੀ ਚੁਆਇਸ ਅਕੋਰਡਿੰਗ ਪਾ ਸਕਦੇ ਹੋ ਜੇ ਤੁਸੀਂ ਚਾਹੁੰਦੇ ਹੋ ਤਾਂ ਜ਼ਿਆਦਾ ਡਰਾਈ ਫਰੂਟ ਖਾਣੇ ਪਸੰਦ ਕਰਦੇ ਹੋ। ਤੇ ਆਪਾਂ ਇਹਦੇ ਵਿੱਚ ਸਿਰਫ ਬਦਾਮ ਪਾਵਾਂਗੇ ਜਾਂ ਆਪਾਂ ਇੱਥੇ ਮਗਜ਼ ਲਏ ਨੇ, ਇਹ ਆਪਾਂ ਲਏ ਨੇ ਅੱਧਾ ਅੱਧਾ ਕਿਲੋ ਨੇ ਦੋਨੋਂ ਚੀਜ਼ਾਂ। ਤੇ ਆਪਾਂ ਇਹਨਾਂ ਨੂੰ ਦਰਦਰੇ ਕੁੱਟ ਕੇ ਨਾ ਤਿਆਰ ਕਰ ਲਵਾਂਗੇ। ਆਪਾਂ ਕੁੱਟਣ ਤੋਂ ਪਹਿਲਾਂ ਇਹ ਧੋ ਲਏ ਸੀ, ਧੋ ਕੇ ਚੰਗੀ ਤਰ੍ਹਾਂ ਸੁਕਾ ਲਏ ਸੀ, ਆਪਾਂ ਕੱਪੜੇ ਉੱਪਰ ਪਾਤੇ ਸੀਗੇ ਪੱਖੇ ਹੇਠ ਵੀ ਇਹ ਸੁੱਕ ਜਾਣ। ਤੇ ਹੁਣ ਆਪਾਂ ਇਹਨਾਂ ਨੂੰ ਦਰਦਰੇ ਰੱਖ ਕੇ ਕੁੱਟ ਰਹੇ ਹਾਂ। ਆਪਾਂ ਇਹਨਾਂ ਨੂੰ ਗ੍ਰੈਂਡ ਨਹੀਂ ਕਰਾਂਗੇ, ਗ੍ਰੈਂਡ ਨਾਲ ਤਾਂ ਇਹ ਕਰਕੇ ਤਾਂ ਜ਼ਿਆਦਾ ਇਹ ਬਰੀਕ ਹੋ ਜਾਣਗੇ ਤੇ ਫਿਰ ਆਪਣੀ ਪਿੰਨੀ ਦੇ ਵਿੱਚ ਨਹੀਂ ਦਿਸਣੇ ਹੈਗੇ ਜਿਹੜੀ ਆਪਾਂ ਖੋਏ ਦੀ ਪਿੰਨੀ ਤਿਆਰ ਕਰਨੀ ਆ। ਇਸ ਲਈ ਆਪਾਂ ਇਹਨਾਂ ਨੂੰ ਦਰਦਰੇ ਰੱਖ ਕੇ ਕੁੰਡੀ ਸੋਟੇ ਨਾਲ ਹੀ ਕੁੱਟ ਰਹੇ ਹਾਂ ਤੇ ਫਿਰ ਜਿਹੜੇ ਪਿੰਨੀ ਦੇ ਵਿੱਚ ਆ ਦੇਖਣ ਨੂੰ ਬਹੁਤ ਹੀ ਵਧੀਆ ਲੱਗਦੇ ਨੇ। ਤੇ ਹੁਣ ਆਪਣਾ ਦੇਖੋ ਆਟਾ ਵੀ ਆ ਜਿਹੜਾ ਉਹ ਚੰਗੀ ਤਰ੍ਹਾਂ ਭੁੰਨ ਕੇ ਤਿਆਰ ਹੋ ਚੁੱਕਿਆ, ਕਲਰ ਵੀ ਬਹੁਤ ਵਧੀਆ ਆ ਚੁੱਕਿਆ ਇਹਦਾ। ਤੇ ਆਪਣਾ ਜਿਹੜਾ ਇਹਨੇ ਘਿਓ ਵੀ ਛੱਡ ਦਿੱਤਾ ਆਟੇ ਨੇ ਹੁਣ, ਇਹਦਾ ਮਤਲਬ ਵੀ ਜਿਹੜਾ ਆਟਾ ਆਪਣਾ ਉਹ ਪੂਰੀ ਤਰ੍ਹਾਂ ਭੁੰਨ ਹੋ ਚੁੱਕਿਆ। ਜਦੋਂ ਇਹ ਘਿਓ ਛੱਡਣ ਲੱਗ ਜਾਵੇ ਤਾਂ ਮਤਲਬ ਇਹ ਆਪਣਾ ਜਿਹੜਾ ਆਟਾ ਭੁੰਨਿਆ ਗਿਆ। ਤੇ ਪਹਿਲਾਂ ਜਦੋਂ ਆਟਾ ਭੁੰਨਣਾ ਸ਼ੁਰੂ ਹੁੰਦਾ ਵਾ ਮਤਲਬ ਕਿ ਤਾਂ ਇਹਦੀ ਜਿਹੜੀ ਸਮੈਲ ਆ ਬਹੁਤ ਵਧੀਆ ਆਟਾ ਭੁੰਨੇ ਦੀ ਆਉਣੀ ਸ਼ੁਰੂ ਹੋ ਜਾਂਦੀ ਆ, ਉਦੋਂ ਇਹ ਆਟਾ ਭੁੰਨਿਆ ਜਾਣਾ ਸ਼ੁਰੂ ਹੋ ਰਿਹਾ ਹੁੰਦਾ। ਤੇ ਜਦੋਂ ਭੁੰਨਿਆ ਜਾਵੇ ਤਾਂ ਇਹ ਜਿਹੜਾ ਘਿਓ ਆ ਛੱਡ ਦਿੰਦਾ, ਤੇ ਇਹਨੇ ਘਿਓ ਛੱਡ ਦਿੱਤਾ ਤੇ ਮਤਲਬ ਹੁਣ ਆਪਣਾ ਆਟਾ ਭੁੰਨ ਕੇ ਤਿਆਰ ਆ। ਤੇ ਆਪਾਂ ਇਹਦੇ ਵਿੱਚ ਹੁਣ ਸਭ ਤੋਂ ਪਹਿਲਾਂ ਜਿਹੜੇ ਆਪਾਂ ਡਰਾਈ ਫਰੂਟਸ ਕੁੱਟੇ ਸੀ ਉਹ ਆਪਾਂ ਐਡ ਕਰ ਦਿੰਨੇ ਆ। ਡਰਾਈ ਫਰੂਟਸ ਐਡ ਕਰਨ ਤੋਂ ਬਾਅਦ ਆਪਾਂ ਇਹਦੇ ਵਿੱਚ ਇੱਕ ਕਿਲੋ ਆਪਾਂ ਬੂਰਾ ਖੰਡ ਪਾ ਰਹੇ ਹਾਂ, ਤੁਸੀਂ ਦੇਖ ਸਕਦੇ ਹੋ। ਤੁਸੀਂ ਖੰਡ ਆ ਜਿਹੜੀ ਉਹ ਵੱਧ ਘੱਟ ਵੀ ਯੂਜ਼ ਕਰ ਸਕਦੇ ਹੋ ਜੇ ਤੁਸੀਂ ਘੱਟ ਮਿੱਠਾ ਖਾਣਾ ਪਸੰਦ ਕਰਦੇ ਹੋ। ਤੇ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ ਆਪਾਂ ਇਹਨੂੰ ਆਟੇ ਦੇ ਵਿੱਚ। ਦੋ ਕੁ ਮਿੰਟ ਆਪਾਂ ਇਹਨਾਂ ਨੂੰ ਸੇਕ ਲਵਾਵਾਂਗੇ ਤਾਂ ਕਿ ਜਿਹੜੇ ਡਰਾਈ ਫਰੂਟਸ ਨੇ ਉਹਨਾਂ ਨੂੰ ਵੀ ਥੋੜ੍ਹਾ ਜਿਹਾ ਸੇਕ ਲੱਗ ਜਾਵੇ। ਦੋ ਕੁ ਮਿੰਟ ਆਪਾਂ ਇਹਨਾਂ ਨੂੰ ਸੇਕ ਲਵਾਉਣ ਤੋਂ ਬਾਅਦ ਜਿਹੜਾ ਆਪਾਂ ਖੋਆ ਬਣਾ ਕੇ ਤਿਆਰ ਕੀਤਾ ਸੀ ਉਹ ਆਪਾਂ ਇਹਦੇ ਵਿੱਚ ਹੀ ਐਡ ਕਰ ਦੇਵਾਂਗੇ। ਹੁਣ ਆਪਾਂ ਬਾਲਟੀ ਵਾਲਾ ਖੋਆ ਵੀ ਸਾਰਾ ਇਹਦੇ ਵਿੱਚ ਪਾ ਦਿੱਤਾ ਕੜਾਹੀ ਦੇ ਵਿੱਚ ਤੇ ਚੰਗੀ ਤਰ੍ਹਾਂ ਆਪਾਂ ਇਸ ਨੂੰ ਆਟੇ ਦੇ ਵਿੱਚ ਜਿਹੜਾ ਭੁੰਨ ਕੇ ਤਿਆਰ ਕੀਤਾ ਉਹਦੇ ਵਿੱਚ ਮਿਕਸ ਕਰ ਦੇਵਾਂਗੇ। ਖੋਏ ਨੂੰ ਤੇ ਆਟੇ ਨੂੰ ਆਪਾਂ ਇੱਕ ਜਾਨ ਬਣਾ ਕੇ ਤਿਆਰ ਕਰ ਦੇਵਾਂਗੇ। ਆਪਾਂ ਮਕਸੂਦ ਦੇ ਨਾਲ ਨਾ ਇਹਨੂੰ ਕਰ ਦੇਵਾਂਗੇ ਮਿਕਸ ਚੰਗੀ ਤਰ੍ਹਾਂ, ਇਹਦੇ ਨਾਲ ਵਧੀਆ ਹੋ ਜਾਂਦਾ ਮਿਕਸ ਜਿਹੜਾ ਖੋਆ। ਪੰਜ ਕੁ ਮਿੰਟ ਆਪਾਂ ਇਸੇ ਤਰ੍ਹਾਂ ਹੀ ਮਿਕਸ ਕਰਦੇ ਰਹਾਂਗੇ ਤੇ ਨਾਲੇ ਇਹਨੂੰ ਥੋੜ੍ਹਾ ਥੋੜ੍ਹਾ ਹੌਲੀ ਹੌਲੀ ਸੇਕ ਲੱਗੀ ਜਾਊਗਾ ਤੇ ਚੰਗੇ ਤਰੀਕੇ ਨਾਲ ਇਹ ਮਿਕਸ ਵੀ ਹੋ ਜਾਊਗਾ। ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਖੋਆ ਆਪਣਾ ਉਹ ਬਿਲਕੁਲ ਬਣ ਕੇ ਤਿਆਰ ਹੋ ਚੁੱਕਿਆ। ਤੇ ਹੁਣ ਆਪਾਂ ਕੜਾਹੀ ਨੂੰ ਚੁੱਲ੍ਹੇ ਤੋਂ ਹੇਠਾਂ ਲਾ ਲਵਾਂਗੇ।
ਤੇ ਥੋੜਾ ਜਿਹਾ ਟਾਈਮ ਇਹਨੂੰ ਠੰਡਾ ਕਰ ਲਾਂਗੇ। ਪੰਜ ਤੋਂ ਦਸ ਮਿੰਟ ਹੋ ਚੁੱਕੇ ਨੇ ਖੋਏ ਨੂੰ ਠੰਡੇ ਹੁੰਦੇ ਆ ਤੇ ਹੁਣ ਆਪਾਂ ਇਹਦੀਆਂ ਪਿੰਨੀਆਂ ਵੱਟ ਕੇ ਤਿਆਰ ਕਰਾਂਗੇ। ਪਿੰਨੀਆਂ ਆਪਾਂ ਬਾਹਲੇ ਵੱਡੇ ਸਾਈਜ਼ ਦੀ ਵੀ ਨਹੀਂ ਰੱਖਾਂਗੇ, ਬਾਹਲੇ ਛੋਟੇ ਦੀ ਵੀ ਨਹੀਂ, ਮੀਡੀਅਮ ਜੀ ਰੱਖ ਰਹੇ ਹਾਂ। ਬਾਕੀ ਜਿਵੇਂ ਦੀ ਤੁਸੀਂ ਖਾਣੀ ਪਸੰਦ ਕਰਦੇ ਹੋ, ਵੱਡੀ ਪਿੰਨੀ ਵੱਟ ਸਕਦੇ ਹੋ, ਛੋਟੀ ਵੀ। ਤੇ ਦੇਖੋ ਆਪਾਂ ਇਸ ਤਰੀਕੇ ਦੀਆਂ ਵੱਟ ਕੇ ਤਿਆਰ ਕਰ ਰਹੇ ਹਾਂ ਪਿੰਨੀਆਂ। ਦੇਖੋ ਕਿੰਨੀਆਂ ਵਧੀਆ ਨਰਮ ਨਰਮ ਪਿੰਨੀਆਂ ਬਣ ਕੇ ਤਿਆਰ ਹੋ ਰਹੀਆਂ ਨੇ। ਤੇ ਦੇਖੋ ਇਹਦੇ ਵਿੱਚ ਜਿਹੜੇ ਬਦਾਮ ਤੇ ਮਗਜ਼ ਵੀ ਆਪਾਂ ਨੂੰ ਦਿਸ ਰਹੇ ਨੇ, ਜਿਹੜੇ ਦਰਦਰੇ ਆਪਾਂ ਕੁੱਟੇ ਸੀ, ਜ਼ਿਆਦਾ ਬਰੀਕ ਨਹੀਂ ਸੀ ਆਪਾਂ ਕੁੱਟ ਕੇ ਪਾਏ ਇਹਦੇ ਵਿੱਚ, ਉਹ ਵੀ ਆਪਾਂ ਨੂੰ ਪਿੰਨੀ ਦੇ ਵਿੱਚ ਦਿਖਾਈ ਦੇ ਰਹੇ ਨੇ। ਜਦੋਂ ਆਪਾਂ ਖਾਵਾਂਗੇ ਆਪਾਂ ਨੂੰ ਦਿਸਣਗੇ ਪਿੰਨੀਆਂ ਦੇ ਵਿੱਚ ਇਹ ਬਦਾਮ ਤੇ ਮਗਜ਼ ਦੇ ਜਿਹੜੇ ਟੁਕੜੇ ਨੇ ਬਰੀਕ। ਖੋਆ ਆਪਣਾ ਇੱਕਦਮ ਸੌਫਟ ਤੇ ਮੂੰਹ ਦੇ ਵਿੱਚ ਘੁਲ ਜਾਣ ਵਾਲਾ ਬਣ ਕੇ ਤਿਆਰ ਹੋਇਆ, ਤੁਸੀਂ ਦੇਖ ਸਕਦੇ ਹੋ। ਆਪਾਂ ਸਾਰੇ ਖੋਏ ਦੀਆਂ ਪਿੰਨੀਆਂ ਵੱਟ ਕੇ ਆਪਾਂ ਇੱਕ ਪਰਾਂਤ ਦੇ ਵਿੱਚ ਕੱਢ ਲਈਆਂ ਨੇ ਤੇ ਆਪਾਂ ਤਿੰਨ ਥਾਲਾਂ ਦੇ ਵਿੱਚ ਕੱਢ ਲਈਆਂ ਨੇ। ਤੇ ਹੁਣ ਇਹ ਆਪਣੀਆਂ ਖੋਏ ਦੀਆਂ ਪਿੰਨੀਆਂ ਖਾਣ ਲਈ ਬਿਲਕੁਲ ਤਿਆਰ ਨੇ। ਤੇ ਤੁਸੀਂ ਵੀ ਇਸ ਤਰੀਕੇ ਨਾਲ ਘਰ ਦੇ ਵਿੱਚ ਖੋਏ ਦੀਆਂ ਪਿੰਨੀਆਂ ਤਿਆਰ ਕਰਕੇ ਖਾ ਸਕਦੇ ਹੋ। ਜੇਕਰ ਤੁਹਾਨੂੰ ਅੱਜ ਦੀ ਮੇਰੀ ਇਹ ਖੋਏ ਦੀਆਂ ਪਿੰਨੀਆਂ ਵਾਲੀ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਇਹ ਖੋਏ ਦੀਆਂ ਪਿੰਨੀਆਂ ਕਿੱਦਾਂ ਦੀਆਂ ਲੱਗੀਆਂ। ਆਪਾਂ ਜਲਦ ਹੀ ਤੁਹਾਡੇ ਸਾਹਮਣੇ ਇੱਕ ਹੋਰ ਰੈਸਪੀ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।